ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹੋਏ ਆ ਰੋਹਿਤ ਸਿੱਧੂ ਮਿਊਜ਼ਿਕ ਸਟੂਡੀਓ ਦੇ ਵਿੱਚ, ਜਿੱਥੇ ਕਿ ਤਕਰੀਬਨ ਮੇਰੇ ਸਾਰੇ ਗਾਣੇ ਉਰੀ ਬਣੇ ਆ। ਪਹਿਲੇ ਗੀਤ ਦੀ ਸ਼ੁਰੂਆਤ ਹੋਈ ਸੀ ਮਾਛੀਵਾੜੇ ਵਾਲਾ ਗੌਰਵ, ਟੌਪ ਦੇ ਮੱਲ, ਟੌਪ ਦੇ ਮੱਲ 2, ਬਾੜੋਵਾਲ ਦਾ ਕੀਰਤੀ, ਰੈਸਲਿੰਗ ਲਾਈਫ ਤੇ ਹੁਣ ਟੁੱਟੇ ਕੰਨ। ਇੱਕ ਗੀਤ ਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਮੇਰਾ ਲਿਖਿਆ ਤੇ ਗਾਇਆ। ਇਹ ਜਿੰਨੇ ਵੀ ਗਾਣੇ ਮੇਰੇ ਆਏ ਆ ਨਾ, ਤਕਰੀਬਨ ਸਾਰੇ ਗਾਣਿਆਂ ਦਾ ਜਿਹੜਾ ਮਿਊਜ਼ਿਕ ਆ, ਸਾਡੇ ਭਾਜੀ ਬੈਠੇ ਆ, ਰੋਹਿਤ ਸਿੱਧੂ ਹੋਣੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਇਹ ਸਾਡੇ ਰੋਹਿਤ ਭਾਜੀ ਹੈ, ਜਿਨ੍ਹਾਂ ਨੇ ਸਾਰੇ ਗਾਣਿਆਂ ਦਾ ਮਿਊਜ਼ਿਕ ਕੀਤਾ ਹੈ। ਆਪਾਂ ਨੂੰ ਇਹ ਪਿੱਛੇ ਰਹਿ ਜਾਂਦੇ ਆ, ਕਈ ਵਾਰ ਨਹੀਂ ਦਿਖਦੇ ਨਾ, ਇਹਨਾਂ ਦੀ ਬਹੁਤ ਵੱਡੀ ਮਿਹਨਤ ਹੁੰਦੀ ਆ। ਸੋ ਇੱਕ ਕਲਾਕਾਰ ਨੂੰ ਗਵਾਉਣਾ ਤੇ ਮਿਊਜ਼ਿਕ ਦੇਣਾ, ਮਿਊਜ਼ਿਕ ਪਰਿਵਾਰ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਮੇਰੇ ਵਾਂਗ ਚਾਹਵਾਨ ਆ ਵੀ ਹਾਂ ਯਾਰ ਮੇਰਾ ਵੀ ਕੋਈ ਗੀਤ ਆ ਜਾਵੇ, ਤਾਂ ਭਾਜੀ ਹੁਣਾਂ ਕੋਲ ਜ਼ਰੂਰ ਆਇਓ। ਬਹੁਤ ਵਾਜਬ ਰੇਟ ਹੈ ਇਹਨਾਂ ਦੇ, ਜ਼ਿਆਦਾ ਪੈਸੇ ਨਹੀਂ ਲੈਂਦੇ। ਇਹਨਾਂ ਨਾਲ ਆ ਕੇ ਗੱਲਬਾਤ ਕਰ ਲਿਓ। ਆਹ ਸਕਰੀਨ ਦੇ ਉੱਪਰ ਇਹਨਾਂ ਦਾ ਜਿਹੜਾ ਨੰਬਰ ਮੈਂਸ਼ਨ ਹੋ ਰਿਹਾ, ਤੇ ਮੈਂ ਤੁਹਾਨੂੰ ਸਾਰਾ ਸਟੂਡੀਓ ਇੱਕ ਵਾਰ ਦਿਖਾ ਵੀ ਦਿੰਦਾ ਵੀ ਕਿਸ ਤਰ੍ਹਾਂ ਰਿਕਾਰਡਿੰਗ ਹੁੰਦੀ ਹੈ, ਕਿਸ ਤਰ੍ਹਾਂ ਗਾਣਾ ਹੁੰਦਾ, ਉਹ ਵੀ ਤੁਹਾਨੂੰ ਮੈਂ ਦਿਖਾਨਾ। ਇਹ ਹੁੰਦਾ ਜੀ ਮਿਊਜ਼ਿਕ ਸਟੂਡੀਓ, ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਆ ਕੇ ਪੂਰਾ ਬੰਦ ਹੁੰਦਾ। ਸੋ ਭਾਜੀ ਹੁਣਾਂ ਦਾ ਜਲੰਧਰ ਦੇ ਵਿੱਚ ਸਟੂਡੀਓ ਆ। ਇੱਥੇ ਖੜ੍ਹ ਕੇ ਆਪਾਂ ਨੇ ਗਾਣਾ ਗਾਣਾ ਹੁੰਦਾ ਨਾ, ਜਿੱਦਾਂ ਵੀ ਮੈਂ ਗਾਣੇ ਗਾਏ ਆ ਸਾਰੇ, ਇੱਥੇ ਖੜ੍ਹ ਕੇ ਗਾਣਾ ਗਾਣਾ ਹੁੰਦਾ। ਆ ਮਾਈਕ ਦੇ ਨਾ ਇੱਦਾਂ ਦੂਰੀ ਬਣਾ ਕੇ ਖੜ੍ਹਨਾ ਹੁੰਦਾ ਤੇ ਗਾਣਾ ਹੁੰਦਾ, ਤੇ ਆਪਣੇ ਕੰਨਾਂ ਦੇ ਵਿੱਚ ਆਹ ਹੈੱਡਫੋਨ ਲੱਗ ਜਾਂਦੇ ਆ, ਆਪਾਂ ਨੂੰ ਮਿਊਜ਼ਿਕ ਸੁਣਦਾ ਰਹਿੰਦਾ ਹੈ। ਜੇ ਸੁਰ ਘਟਦਾ ਵੱਧਦਾ ਹੈ, ਤਾਂ ਸਾਡੇ ਰੋਹਿਤ ਭਾਜੀ ਦੱਸੀ ਜਾਂਦੇ ਆ ਵੀ ਆਹ ਲਾਈਨ ਦੁਬਾਰੇ ਗਾ ਲਓ। ਇੱਕ ਲਾਈਵ ਗਾਣਾ ਤੇ ਸਟੂਡੀਓ ਜਾ ਕੇ ਗਾਣਾ, ਜ਼ਮੀਨ ਆਸਮਾਨ ਦਾ ਫਰਕ ਆ। ਸੋ ਇਹ ਐਦਾਂ ਦੇ ਭਾਜੀ ਆ ਵੀ ਅਨਟ੍ਰੇਨਡ ਸਿੰਗਰ ਤੋਂ ਵੀ ਗਵਾ ਦੇਣਗੇ ਸਾਡੇ ਰੋਹਿਤ ਭਾਜੀ। ਇਹਨਾਂ 'ਚ ਇਹ ਬੜੀ ਖਾਸੀਅਤ ਆ। ਸੋ ਮੈਨੂੰ ਨਿਮਾਣੇ ਨੂੰ ਵੀ ਜੇ ਅੱਜ ਕੱਲ੍ਹ ਪਹਿਲਵਾਨੀ ਜਗਤ ਦੇ ਵਿੱਚ ਜਾਣਦੇ ਆ ਜਾਂ ਕਮੈਂਟਰੀ ਦੇ ਵਿੱਚ ਵੀ ਇੰਨਾ ਪਿਆਰ ਮਿਲ ਰਿਹਾ, ਸੋ ਇਹਨਾਂ ਦਾ ਬੜਾ ਹੱਥ ਆ, ਕਿਉਂਕਿ ਜਿੰਨੇ ਗਾਣੇ ਆਏ ਸਾਰੇ ਇਹਨਾਂ ਦੇ ਆਏ। ਸੋ ਭਾਜੀ ਦਾ ਨੰਬਰ ਦਿੱਤਾ ਹੋਇਆ ਰੋਹਿਤ ਭਾਜੀ ਦਾ, ਨੀਅਰ PAP ਚੌਂਕ ਜਲੰਧਰ ਤੁਸੀਂ ਆ ਜਾਣਾ ਹੈ ਤੇ ਸੋਹਣੇ ਸੋਹਣੇ ਗਾਣੇ ਇੱਥੇ ਬਣਾਉਣੇ ਆ। ਬਹੁਤ ਆਪਣੇ ਸੁਪਨੇ ਹੁੰਦੇ ਆ ਗੀਤ। ਸੋ ਬਹੁਤ ਸੋਹਣਾ ਇੱਥੇ ਸਟੂਡੀਓ ਬਣਿਆ ਹੋਇਆ ਹੈ। ਮੈਂ ਕਹਿੰਦਾ ਜਮੇ ਗਰਮੀ ਲੱਗਦੀ, AC ਵੀ ਲੱਗਾ ਹੋਇਆ ਫੁੱਲ, ਐਨ ਫਰਾਟੇਦਾਰ ਹਵਾ, ਤੇ ਮਾਂ ਸਰਸਵਤੀ ਸਾਰਿਆਂ ਤੇ ਕਿਰਪਾ ਕਰੇ। ਸੋ ਜਰੂਰ ਸਾਰੇ ਇੱਥੇ ਆਇਓ, ਭਾਜੀ ਹੋਣੀ ਬਹੁਤ ਸੋਹਣਾ ਗਵਾਉਂਦੇ ਆ, ਸਾਰੇ ਜਰੂਰ ਆਇਓ। ਬਹੁਤ ਸਿੰਗਰ ਐਦਾਂ ਦੇ ਜਿਨ੍ਹਾਂ ਦੇ ਮਨਾਂ 'ਚ ਰਹਿ ਜਾਂਦਾ ਵੀ ਯਾਰ ਸਾਡੇ ਗੀਤ ਨਹੀਂ ਹੋਏ। ਸਾਡੇ ਰੋਹਿਤ ਭਾਜੀ ਕੋਲ ਆ ਜਾਓ, ਇਹਨਾਂ ਨਾਲ ਸੰਪਰਕ ਕਰ ਲਿਓ ਤੇ ਬਹੁਤ ਵਾਜਬ ਰੇਟ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੜੇ ਇਹਨਾਂ ਨੇ ਗਾਣੇ ਬਣਾਏ ਆ। ਬੜਾ ਤੁਸੀਂ ਪਿਆਰ ਦਿੱਤਾ ਸਾਰੇ ਗੀਤਾਂ ਨੂੰ। ਜਰੂਰ ਭਾਜੀ ਦਾ ਨੰਬਰ ਸਕਰੀਨ ਤੇ ਮੈਂਸ਼ਨ ਹੋ ਰਿਹਾ ਨਾ, ਬੜੀ ਤਮੰਨਾ ਹੁੰਦੀ ਹੈ ਸਾਰੇ ਗਾਇਕਾਂ ਦੀ। ਸੋ ਇੱਥੇ ਸਾਰੀਆਂ ਤੁਹਾਡੀਆਂ ਰੀਝਾਂ ਪੂਰੀਆਂ ਕਰ ਦੇਣੀ ਭਾਜੀ ਹੋਣਾਂ ਨੇ। ਓਕੇ ਜੀ, thank you, ਜਰੂਰ ਵੀਡੀਓ ਸ਼ੇਅਰ ਕਰਿਓ।